ਸ਼ੁਰੂ ਕਰਦਾ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਤਮਾਮ ਸਾਥੀ ਦਰੂਦ ਸ਼ਰੀਫ ਪੜ੍ਹ ਲਓ ਜੀ। اللهم صل على محمد وعلى آل محمد كما صليت على إبراهيم وعلى آل إبراهيم إنك حميد مجيد۔ اللهم بارك على محمد وعلى آل محمد كما باركت على إبراهيم وعلى آل إبراهيم إنك حميد مجيد۔ ਸਮਾਂ ਕਾਫੀ ਹੋ ਗਿਆ ਹੈ ਤੇ ਅੱਜ ਵੀ ਸਵੇਰੇ ਅਸੀਂ, ਕਿਉਂਕਿ ਰੋਜ਼ ਸਵੇਰ ਦੀ ਨਮਾਜ਼ ਤੋਂ ਬਾਅਦ ਪਿਛਲੇ 20 ਦਿਨਾਂ ਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਸੇਵਾ ਦੇ ਵਿੱਚ ਗੱਡੀਆਂ ਰਵਾਨਾ ਕੀਤੀਆਂ ਜਾਂਦੀਆਂ, ਤੇ ਅੱਜ ਵੀ ਉਹਨਾਂ ਨੂੰ ਤੋਰਦੇ ਤੋਰਦੇ ਸੁਬਹ ਦੇ 11 ਵੱਜ ਗਏ ਤੇ ਤਾਂ ਤੁਹਾਡੇ ਤੱਕ ਦੇਰ ਨਾਲ ਪਹੁੰਚਿਆ, ਤੇ ਉਸ ਦੇ ਲਈ ਗੁਸਤਾਖੀ ਦੀ ਮਾਫੀ। ਔਰ ਇਹ ਬਹੁਤ ਖੂਬਸੂਰਤ ਪ੍ਰੋਗਰਾਮ ਜਿਹੜਾ ਧਨੌਲੇ ਦੇ ਮੁਸਲਿਮ ਭਾਈਚਾਰੇ ਵੱਲੋਂ ਸਰਬ ਧਰਮ ਸੰਮੇਲਨ ਅੱਜ ਦਾ ਰੱਖਿਆ, ਤੇ ਮੈਂ ਸਮਝਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਇਹ ਸੁਨੇਹਾ ਪੂਰੇ ਭਾਰਤ ਦੇ ਉਹਨਾਂ ਲੋਕਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਕਿ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੇ ਰਸਤੇ ਤੇ ਲਿਜਾ ਕੇ ਕਿਤੇ ਨਾ ਕਿਤੇ ਧਰਮਾਂ ਦੀ ਵੰਡ ਦੇ ਜ਼ਰੀਏ ਆਪਸ ਦੇ ਵਿੱਚ ਇੱਕ ਦੂਸਰੇ ਤੋਂ ਨਫ਼ਰਤ ਦਾ ਸਬਕ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਹੀ ਛੋਟੀ ਜਿਹੀ ਗੱਲ ਹੈ ਕਿ ਧਰਮ ਹੈ ਕੀ, ਧਰਮ ਕਹਿੰਦੇ ਕਿਹਨੂੰ ਹੈ, ਧਰਮ ਬਣਾਇਆ ਕਿਉਂ ਗਿਆ, ਧਰਮ ਦਾ ਮਕਸਦ ਕੀ ਹੈ, ਟੀਚਾ ਕੀ ਹੈ। ਹਰੇਕ ਮਜ਼ਹਬ ਦੇ ਵਿੱਚ ਵੀ ਦੋ ਚੀਜ਼ਾਂ ਹੁੰਦੀਆਂ ਜੀ। ਆਪਾਂ ਸਾਰੇ ਅੱਜ ਇੱਥੇ ਬੈਠੇ ਹਾਂ, ਦੇਸੀ ਤਰੀਕੇ ਨਾਲ ਸਮਝਦੇ ਹਾਂ, ਇਹ ਟੈਂਟ ਲਾਇਆ, ਮਾਈਕ ਲਾਇਆ, ਤੁਸੀਂ ਬੈਠੇ ਹੋ, ਮੈਂ ਵੀ ਆਇਆ। ਇਹ ਜਿੰਨਾ ਪ੍ਰਬੰਧ ਕੀਤਾ ਹੈ, ਇਹ ਪ੍ਰਬੰਧ ਸਾਡਾ ਮਕਸਦ ਤਾਂ ਨਹੀਂ ਹੈ, ਇਹ ਸਾਡੀ ਜ਼ਰੂਰਤ ਹੈ, ਜ਼ਰੂਰਤ। ਅਗਰ ਇਹ ਸਟੇਜ ਨਾ ਹੁੰਦਾ, ਅਸੀਂ ਥੱਲੇ ਖੜ੍ਹ ਕੇ ਗੱਲ ਕਰਦੇ, ਸ਼ਾਮਿਆਨਾ ਨਾ ਹੁੰਦਾ, ਖੁੱਲ੍ਹੀ ਹਵਾ 'ਚ ਗੱਲ ਕਰਦੇ। ਤੇ ਜ਼ਰੂਰਤ ਤਾਂ ਸਮੇਂ ਦੇ ਹਿਸਾਬ ਨਾਲ ਘਟਾਈ ਵਧਾਈ ਜਾ ਸਕਦੀ ਹੈ। ਇਸੇ ਤਰ੍ਹਾਂ ਧਰਮ 'ਚ ਵੀ ਦੋ ਚੀਜ਼ਾਂ, ਇੱਕ ਧਰਮ ਦੀਆਂ ਜ਼ਰੂਰਤਾਂ, ਇੱਕ ਧਰਮ ਦਾ ਟੀਚਾ। ਹੁਣ ਅਸੀਂ ਕੀ ਸਮਝਿਆ ਕਿ ਜਿਹੜੀ ਧਰਮ ਦੀਆਂ ਜ਼ਰੂਰਤਾਂ ਆ, ਅਸੀਂ ਉਹਨਾਂ ਨੂੰ ਧਰਮ ਦਾ ਟੀਚਾ ਸਮਝ ਲਿਆ, ਔਰ ਜਿਹੜਾ ਧਰਮ ਦਾ ਟੀਚਾ ਸੀ, ਜਿਹੜਾ ਧਰਮ ਦਾ ਮਕਸਦ ਸੀਗਾ, ਜਿਹੜੀ ਧਰਮ ਦੀ ਮੰਜ਼ਿਲ ਸੀ, ਉਹਨੂੰ ਅਸੀਂ ਭੁੱਲੇ ਬੈਠੇ ਹਾਂ। ਮਿਸਾਲ ਦੇ ਤੌਰ ਤੇ ਅਸੀਂ ਨਮਾਜ਼ ਪੜ੍ਹਦੇ ਹਾਂ। ਮੈਂ ਮੁਸਲਮਾਨਾਂ ਵੱਲੋਂ ਸਮਝਾਉਣਾ ਚਾਹੂੰਗਾ, ਮੇਰੇ ਹਿੰਦੂ ਸਿੱਖ ਵੀਰ ਇੱਦਾਂ ਹੀ ਸਮਝ ਜਾਣਗੇ ਨਾਲ ਦੀ ਨਾਲ। ਅਸੀਂ ਨਮਾਜ਼ ਪੜ੍ਹਦੇ ਹਾਂ, ਕੀ ਨਮਾਜ਼ ਪੜ੍ਹਨਾ ਸਾਡਾ ਟੀਚਾ ਹੈ?
ਨਮਾਜ਼ ਫਰਜ਼ ਹੈ, ਉਹ ਤੋਂ ਇਨਕਾਰ ਨਹੀਂ ਕਰ ਸਕਦੇ। ਅਗਰ ਕੋਈ ਨਮਾਜ਼ ਤੋਂ ਇਨਕਾਰ ਕਰ ਦੇਵੇ ਤੇ ਉਹ ਦੀਨ ਤੋਂ ਬਾਹਰ। ਲੇਕਿਨ ਫਰਜ਼ ਹੋਣ ਦੇ ਬਾਵਜੂਦ ਕੀ ਨਮਾਜ਼ ਪੜ੍ਹਨਾ ਸਾਡਾ ਟੀਚਾ ਹੈ? ਉਹ ਸਾਡਾ ਮਕਸਦ ਹੈ? ਅਗਰ ਅਸੀਂ ਇਹਦੇ ਤੇ ਵਿਚਾਰ ਕਰੀਏ ਤੇ ਅੱਲਾਹ ਤਾਲਾ ਨੇ ਕੁਰਾਨ ਸ਼ਰੀਫ 'ਚ ਇਸ ਗੱਲ ਨੂੰ ਵਿਸਥਾਰ ਦੇ ਨਾਲ ਲੋਕਾਂ ਨੂੰ ਸਮਝਾਇਆ ਕਿ ਨਮਾਜ਼ ਪੜ੍ਹਨੀ ਕਿਉਂ ਹੈ। ਮਿਸਾਲ ਦੇ ਤੌਰ ਤੇ ਕੋਈ ਹਿੰਦੂ ਵੀਰ ਹੈ, ਉਹ ਸਵੇਰ ਨੂੰ ਰੋਜ਼ ਮੰਦਰ ਜਾਂਦਾ ਹੈ। ਜਿਹੜੇ ਸਰਦਾਰ ਨੇ ਸਾਡੇ ਭਰਾ, ਸਵੇਰੇ ਇਸ਼ਨਾਨ ਕਰਕੇ ਰੋਜ਼ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਂਦੇ ਨੇ। ਆਖਰ ਇਹ ਜਿਹੜਾ ਰੋਜ਼ਾਨਾ ਅਸੀਂ ਆਪਣੇ ਆਪਣੇ ਧਰਮ ਦੇ ਮੁਤਾਬਕ ਇਬਾਦਤ ਕਰਦੇ ਪਏ ਹਾਂ, ਕੀ ਇਹ ਧਰਮ ਦਾ ਮਕਸਦ ਹੈ? ਕੀ ਉਹ ਟੀਚਾ ਹੈ ਧਰਮ ਦਾ ਕਿ ਇਹ ਕਰਨ ਨਾਲ ਅਸੀਂ ਧਰਮੀ ਹੋ ਜਾਵਾਂਗੇ? ਅੱਲਾਹ ਤਾਲਾ ਨੇ ਕੁਰਾਨ ਸ਼ਰੀਫ 'ਚ ਕਿਹਾ, ਸਾਨੂੰ ਸਮਝਾਇਆ ਕਿ ਨਮਾਜ਼ ਕਿਉਂ ਪੜ੍ਹਨੀ ਹੈ। ਬਹੁਤ ਸਾਰੇ ਲੋਕ ਸਾਡੇ ਵਰਗੇ ਜਿਹੜੇ ਅੱਜ ਕੱਲ੍ਹ ਦੇ ਨੇ, ਉਹ ਜਿਹੜੀਆਂ ਧਰਮ ਦੀਆਂ ਜ਼ਰੂਰਤਾਂ ਹੈ ਨਾ, ਉਹਦੇ ਪਿੱਛੇ ਰਫੜ ਪਾਇਆ ਹੋਇਆ। ਮਸੀਤੇ ਚੱਲ ਜਾਣਗੇ, ਮੌਲਵੀ ਨਾਲ ਹੀ ਖਿੰਬੜੀ ਜਾਣਗੇ ਕਿ ਚਟਾਈ ਏਦਾਂ ਨਹੀਂ, ਉਦਾਂ ਵਿਛਾਤੀ ਹੈ ਜੀ, ਨੀਅਤ ਇੱਥੇ ਬੰਨ੍ਹ ਲਈ, ਇੱਥੇ ਬੰਨ੍ਹਨੀ ਸੀ, ਹਾਂਜੀ, ਕਿ ਪੈਰ ਜ਼ਿਆਦਾ ਖੁੱਲੇ ਸੀ, ਤੰਗ ਰੱਖਣੇ ਸੀ। ਇਹ ਸਾਰੀਆਂ ਤਾਂ ਜ਼ਰੂਰਤਾਂ ਹੈ ਨਾ ਜੀ। ਜ਼ਰੂਰਤ ਤਾਂ ਘਟਾ ਵਧਾ ਕੇ ਪੂਰੀ ਹੋ ਸਕਦੀ ਹੈ, ਲੇਕਿਨ ਨਮਾਜ਼ ਪੜ੍ਹਦੇ ਕਿਉਂ ਪਏ ਹਾਂ? ਇਹ ਮਸਜਿਦ ਬਣਾਈ ਕਿਉਂ ਹੈ? ਅਜ਼ਾਨ ਦਿੱਤੀ ਕਿਉਂ ਜਾਂਦੀ ਹੈ? ਲੋਕਾਂ ਨੂੰ ਇਕੱਠੇ ਕਰਕੇ ਮਸਜਿਦ 'ਚ ਬੁਲਾਇਆ ਕਿਉਂ ਹੈ? ਵਜ਼ੂ ਕਿਉਂ ਕਰਦੇ ਪਏ ਆ? ਇਹ ਇਮਾਮ ਸਾਹਿਬ ਨੂੰ ਰੱਖਿਆ ਮਸੀਤੇ, ਕਾਲੀਨ ਵਿਛਾਏ, ਏਸੀ ਲਾਇਆ, ਗਰਮ ਸਰਦੀਆਂ 'ਚ ਹੀਟਰ ਚਲਾਉਣ ਡਏ ਆ, ਕੋਸਾ ਪਾਣੀ ਵੀ ਦੇਣ ਡਏ ਲੋਕਾਂ ਨੂੰ। ਇਹ ਐਡਾ ਵੱਡਾ ਸਿਸਟਮ ਕਾਹਤੇ, ਕੀ ਜ਼ਰੂਰਤ ਹੈ ਇਹਦੀ? ਤੇ ਕਈ ਜਿਹੜੇ ਨਾ ਸਮਝ ਲੋਕਾਂ ਨੂੰ ਅਸੀਂ ਪੁੱਛਦੇ ਹਾਂ ਕਿ ਵੀ ਨਮਾਜ਼ ਕਿਉਂ ਪੜ੍ਹਦੇ ਹੋ? ਤੇ ਹੁਣ ਵੀ ਜੇ ਕਿਸੇ ਨੂੰ ਪੁੱਛਾਂ ਕਿ ਨਮਾਜ਼ ਕਿਉਂ ਪੜ੍ਹਦੇ ਹੋ, ਕੀ ਖਿਆਲ ਹੈ, ਕਿਉਂ ਪੜ੍ਹਦੇ ਹੋ? ਕੋਈ ਆਈਡੀਆ? ਫਰਜ਼ ਹੈ ਨਮਾਜ਼। ਹੋਰ ਕੋਈ ਬੰਦਾ? ਇਹ ਧਰਮ ਦੇ ਨਾਲ ਜਦੋਂ ਦੂਰੀ ਆ ਗਈ ਨਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਸਰਦਾਰ ਰਘਬੀਰ ਸਿੰਘ ਜੀ, ਕੀ ਨਾਮ ਉਹਨਾਂ ਦਾ, ਜਿਹੜੇ ਪਹਿਲਾਂ ਸੀ, ਉਹਨਾਂ ਤੋਂ ਪਹਿਲਾਂ, ਹਾਂ, ਉਹਨਾਂ ਨਾਲ ਇੱਕ ਵਾਰੀ ਮੇਰੀ ਮੁਲਾਕਾਤ ਹੋਈ ਬੰਗਲੌਰ 'ਚ, ਸਰਬ ਧਰਮ ਸੰਮੇਲਨ ਸੀਗਾ, ਤੇ ਉਹਨਾਂ ਨੂੰ ਮੈਂ ਇੱਕ ਸ਼ੇਰ ਸੁਣਾਇਆ। ਮੈਂ ਕਿਹਾ ਜੀ ਸਾਡੇ ਇੱਕ ਸ਼ੇਰ ਹੈ, "ਨੀਮ ਹਕੀਮ ਖਤਰਾ ਜਾਨ, ਨੀਮ ਮੁੱਲਾ ਖਤਰਾ ਈਮਾਨ।" ਉਹ ਕਹਿੰਦੇ ਜਿਹੜੇ ਹਕੀਮ ਸੜਕਾਂ ਦੇ ਕੰਢੇ ਨਹੀਂ ਪੋਸਟਰ ਲਾ ਕੇ ਬੈਠੇ ਹੁੰਦੇ, ਬਾ ਉਹਨਾਂ ਦੀ ਗੋਲੀ ਖਾ ਕੇ ਜਾਂ ਤਾਂ ਠੀਕ ਹੋ ਜਾਣਾ ਜਾਂ ਗੱਡੀ ਚੜ੍ਹ ਜਾਣਾ ਬੰਦੇ ਨੇ।
ਐਦਾਂ ਹੀ ਧਰਮਾਂ ਦੇ ਵਿੱਚ ਜਿਹੜੇ ਲੋਕ ਨੇ, ਜਿਨ੍ਹਾਂ ਨੂੰ ਅਜੇ ਧਰਮ ਦਾ ਪਤਾ ਕੋਈ ਨਹੀਂ, ਲੇਕਿਨ ਉਹ ਧਰਮ ਦੇ ਅਗਰ ਆਗੂ ਬਣ ਜਾਣਗੇ, ਫਿਰ ਉਹਨਾਂ ਨੇ ਤਾਂ ਇਹੋ ਕਹਿਣਾ ਬਈ ਧਰਮ ਖਤਰੇ 'ਚ ਹੈ, ਇਸਲਾਮ ਖਤਰੇ 'ਚ ਹੈ, ਜਾਤੀ ਦੂਜਿਆਂ ਦੇ ਖਿਲਾਫ ਨਹੀਂ ਬੋਲਾਂਗੇ, ਅਸੀਂ ਇਕੱਠੇ ਕਿੱਦਾਂ ਹੋ ਸਕਦੇ ਹਾਂ? ਫਿਰ ਅਗਰ ਹਕੀਮ ਤੋਂ ਜਾਨ ਦਾ ਖਤਰਾ ਹੈ ਤੇ ਫਿਰ ਨੀਮ ਮੁੱਲਾ ਤੋਂ ਈਮਾਨ ਦਾ ਖਤਰਾ ਵੀ, ਇਹ ਵੀ ਮੁੱਕ ਸਕਦਾ ਹੱਥ 'ਚ। ਤੇ ਇਕੱਲੇ ਆਪਾਂ ਨਹੀਂ, ਸਾਰੇ ਹੀ। ਤੇ ਮਸਲਾ ਇਹ ਵੀ ਧਰਮ ਨੇ ਕਿਹਾ ਕਿਉਂ ਕਿ ਪੂਜਾ ਜਿਹੜੀ ਹੈ, ਪ੍ਰਸਤਿਸ਼, ਖੁਦਾ ਦੀ ਇਬਾਦਤ, ਜਿਹੜੀ ਅਰਦਾਸ ਕੀਤੀ ਜਾ ਰਹੀ ਹੈ, ਜਿਹੜੀ ਆਰਾਧਨਾ ਅਸੀਂ ਕਰਦੇ ਪਏ, ਵੀ ਇਹਦਾ ਮਕਸਦ ਕੀ ਹੈ? ਖੁਦਾ ਨੇ ਕੁਰਾਨ ਸ਼ਰੀਫ 'ਚ ਉਹਦਾ ਮਕਸਦ ਬਿਆਨ ਕੀਤਾ। ਸਾਨੂੰ ਹੁਕਮ ਹੋਇਆ ਅੱਲਾਹ ਤਾਲਾ ਵੱਲੋਂ ਕਿ ਨਮਾਜ਼ ਪੜ੍ਹਿਆ ਕਰੋ। ਨਾਲ ਹੀ ਅੱਲਾਹ ਨੇ ਇਹ ਵੀ ਦੱਸਤਾ ਕਿਉਂ। ਫਰਮਾਇਆ, ਨਮਾਜ਼ ਪੜ੍ਹਿਆ ਕਰੋ ਤਾਂ ਕਿ ਤੁਸੀਂ ਗੰਦੀਆਂ ਗੱਲਾਂ ਕਰਨੀਆਂ ਛੱਡ ਦਿਓ, ਚੰਗੀਆਂ ਗੱਲਾਂ ਕਰਨ ਲੱਗ ਪਓ। ਹੁਣ ਪਤਾ ਲੱਗਿਆ ਨਮਾਜ਼ ਦਾ ਮਕਸਦ ਸਿਰਫ ਮੱਥਾ ਟੇਕਣਾ ਨਹੀਂ ਹੈ, ਨਮਾਜ਼ ਦਾ ਮਕਸਦ ਕੱਲਾ ਵਜ਼ੂ ਕਰਨਾ ਨਹੀਂ ਹੈ, ਨਮਾਜ਼ ਦਾ ਮਕਸਦ ਕੱਲਾ ਮੱਕੇ ਵੱਲ ਮੂੰਹ ਕਰਨਾ ਨਹੀਂ ਹੈ, ਨਮਾਜ਼ ਦਾ ਮਕਸਦ ਕੱਲਾ ਇਮਾਮ ਦੇ ਪਿੱਛੇ ਖੜਨਾ ਨਹੀਂ ਹੈ। ਅਗਰ ਇੱਕ ਬੰਦਾ ਨਮਾਜ਼ ਪੜ੍ਹਦਾ ਹੈ ਪੰਜ ਵੇਲੇ, ਉਹ ਮਸਜਿਦ 'ਚ ਜਾਂਦਾ ਹੈ, ਜਾਂ ਕੋਈ ਸਰਦਾਰ ਭਰਾ ਗੁਰਦੁਆਰੇ 'ਚ ਜਾਂਦਾ ਹੈ, ਜਾਂ ਕੋਈ ਭਰਾ ਸਾਡਾ ਹਿੰਦੂ ਭਰਾ ਮੰਦਰ 'ਚ ਜਾਂਦਾ ਹੈ, ਜਾਂ ਕੋਈ ਈਸਾਈ ਗਿਰਜੇ 'ਚ ਜਾਂਦਾ ਹੈ, ਔਰ ਅਗਰ ਉਹ ਇਬਾਦਤ ਕਰਨ ਤੋਂ ਬਾਅਦ ਆਪਣੀ ਇਬਾਦਤਗਾਹ ਤੋਂ ਬਾਹਰ ਨਿਕਲਦਾ ਹੈ, ਔਰ ਬਾਹਰ ਨਿਕਲਣ ਤੋਂ ਬਾਅਦ ਕਿਸੇ ਦੀ ਧੀ ਭੈਣ ਉਹ ਸੜਕ ਤੋਂ ਗੁਜ਼ਰ ਰਹੀ ਹੈ ਔਰ ਇਹ ਆਪਣੀ ਅੱਖਾਂ ਨਾਲ ਉਹਦੇ ਨਾਲ ਬਲਾਤਕਾਰ ਕਰਦਾ ਹੈ, ਤੇ ਫਿਰ ਇਹ ਨਮਾਜ਼ ਪੜ੍ਹ ਕੇ ਨਹੀਂ ਆਇਆ, ਇਹ ਬੇਈਮਾਨੀ ਕਰਕੇ ਆਇਆ। ਇਹਦੀ ਨਮਾਜ਼ ਉਦੋਂ ਹੋਏਗੀ ਜਦੋਂ ਇਹ ਮਸਜਿਦ ਤੋਂ ਬਾਹਰ ਆ ਕੇ ਇਨਸਾਨ।
ਨਾਰੇ ਤਕਬੀਰ।
ਇਹ ਮਕਸਦ ਹੈ ਧਰਮ ਦਾ। ਉਹ ਧਰਮ ਦੀਆਂ ਜਿਹੜੀਆਂ ਇਬਾਦਤਾਂ, ਜਿਹੜੇ ਪ੍ਰੋਟੋਕੋਲ ਨੇ, ਤੁਸੀਂ ਅਗਰ ਕਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੂੰ ਪੁੱਛੋਗੇ ਨਾ, ਉਹ ਗੁਰਦੁਆਰਾ ਸਾਹਿਬ 'ਚ ਜਿਹੜੀ ਕਮੇਟੀ ਆਉਂਦੀ ਹੈ ਕਦੀ ਕਦੀ ਦੌਰਾ ਕਰਨ, ਉਹ ਸਤਕਾਰ ਕਮੇਟੀ ਆਉਂਦੀ ਹੈ ਕਿ ਗੁਰੂ ਸਾਹਿਬ ਦਾ ਸਤਕਾਰ ਸਹੀ ਤਰ੍ਹਾਂ ਹੋ ਰਿਹਾ ਕਿ ਨਹੀਂ ਹੋ ਰਿਹਾ। ਇਸ ਲਈ ਸਤਕਾਰ ਆਪਣੀ ਜਗ੍ਹਾ ਹਰੇਕ ਧਰਮ ਦਾ ਹੈ, ਲੇਕਿਨ ਜਿਹੜੇ ਲੋਕ ਸਤਕਾਰ ਕਰਦੇ ਪਏ ਨੇ ਕਿ ਉਹ ਸੜਕ ਤੇ ਜਾ ਕੇ ਗੁਰਦੁਆਰੇ ਤੋਂ, ਮਸਜਿਦ ਤੋਂ, ਮੰਦਰ ਤੋਂ ਬਾਹਰ ਨਿਕਲਣ ਤੋਂ ਬਾਅਦ ਵੀ ਗੁਰੂ ਦੇ ਹੁਕਮ ਦੇ ਅਧੀਨ ਰਹਿੰਦੇ ਨੇ, ਤਾਂ ਤਾਂ ਫਿਰ ਉਹ ਪੂਰਾ ਸਤਕਾਰ ਹੈ। ਅਗਰ ਉਹ ਬਾਹਰ ਨਿਕਲਣ ਤੋਂ ਬਾਅਦ ਗੁਰੂ ਦੇ ਹੁਕਮ ਦੇ ਅਧੀਨ ਨਹੀਂ ਰਹੇ, ਫਿਰ ਉਹ ਅੰਦਰ ਝੂਠ ਬੋਲ ਕੇ ਆਏ, ਉਹ ਵਾਅਦਾ ਸੱਚਾ ਕਰਕੇ ਨਹੀਂ ਆਏ। ਤੇ ਇਸ ਗੱਲ ਨੂੰ ਸਮਝਣਾ ਹੈ ਕਿ ਮਜ਼ਹਬ ਹੁੰਦਾ ਕੀ ਹੈ। ਹੁਣ ਆਹ ਮਸਜਿਦ ਬਣਾਈ ਹੈ ਅਸੀਂ, ਮਸਜਿਦ ਕਾਹਤੇ ਬਣਾਉਂਦੇ ਹਾਂ ਪਤਾ ਹੈ?
ਬਹੁਤ ਸਾਰੇ ਲੋਕਾਂ ਨੂੰ ਇਸ ਭੁਲੇਖਾ ਹੈ ਕਿ ਮਸਜਿਦ ਤਾਂ ਬਣਾਈ ਨਮਾਜ਼ ਲਈ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੂੰ ਪੁੱਛਿਆ, ਯਾ ਰਸੂਲੁੱਲਾਹ, ਮਸਜਿਦ ਕਿਉਂ ਬਣਾਣੀ ਹੈ? ਤੇ ਪਿਆਰੇ ਪੈਗੰਬਰ ਨੇ ਕਿਹਾ ਸੱਲੱਲਾਹੁ ਅਲੈਹਿ ਵਸੱਲਮ ਕਿ ਨਮਾਜ਼ ਤਾਂ ਮਸਜਿਦ ਇਸ ਲਈ ਬਣਾਈ ਤਾਂ ਕਿ ਤੁਸੀਂ ਇਕੱਠੇ ਹੋ ਕੇ ਨਮਾਜ਼ ਪੜ੍ਹੋ। ਫਿਰ ਪੁੱਛਿਆ ਸੋਹਣਿਆਂ ਨੂੰ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੂੰ, ਵੀ ਇਕੱਠੇ ਕਿੱਦਾਂ ਹੋਈਏ? ਫਰਮਾਇਆ, ਮੋਢੇ ਨਾਲ ਮੋਢਾ ਲਾ ਕੇ ਖੜਨਾ। ਫਿਰ ਪੁੱਛਿਆ, ਸੋਹਣਿਆ, ਮੋਢੇ ਨਾਲ ਮੋਢਾ ਕਿਉਂ ਜੁੜਵਾਨਾ ਪਿਆ? ਫਰਮਾਇਆ, ਤਾਂ ਕਿ ਤੁਸੀਂ ਇੱਕ ਦੂਸਰੇ ਚੋਂ ਊਚ ਨੀਚ ਨੂੰ ਖਤਮ ਕਰ ਦੋ, ਤੁਹਾਡੇ ਦਿਲ ਆਪਸ ਚ ਮਿਲ ਜਾਣ। ਅਗਰ ਇੱਕ ਨਮਾਜ਼ੀ ਦੂਸਰੇ ਨਮਾਜ਼ੀ ਨੂੰ ਉਹਦੇ ਰੰਗ ਦੀ ਵਜ੍ਹਾ ਨਾਲ, ਉਹਦੇ ਨਸਲ ਦੀ ਵਜ੍ਹਾ ਨਾਲ, ਉਹਦੀ ਬੋਲੀ ਦੀ ਵਜ੍ਹਾ ਨਾਲ ਆਪਣੇ ਤੋਂ ਘਟੀਆ ਸਮਝਦਾ ਹੈ, ਤੇ ਉਸ ਨਮਾਜ਼ੀ ਤੋਂ ਵੱਡਾ ਬੇਈਮਾਨ ਕੋਈ ਦੂਜਾ ਬੰਦਾ ਹੈ ਨਹੀਂ। ਇਹ ਜਿੰਨੀ ਸ੍ਰਿਸ਼ਟੀ ਹੈ, ਇਹ ਖੁਦਾ ਨੇ ਕਿਹਾ ਮੇਰਾ ਕੁੰਬਾ ਹੈ, ਅੱਲਾਹ ਨੇ ਕਿਹਾ ਮੇਰਾ ਕੁੰਬਾ ਹੈ। ਹੁਣ ਜਦ ਰੱਬ ਦਾ ਕੁੰਬਾ ਹੈ, ਉਹਦੇ ਕੁੰਬੇ 'ਚ ਹਰ ਤਰ੍ਹਾਂ ਦੇ ਲੋਕ ਹੈ। ਇਸਲਾਮ ਪੂਰੀ ਦੁਨੀਆ 'ਚ ਕਿਉਂ ਫੈਲਿਆ, ਤੁਹਾਨੂੰ ਪਤਾ ਹੈ ਇਸ ਗੱਲ ਦਾ? ਕੋਈ ਵਜ੍ਹਾ ਇਹ ਨਹੀਂ ਸੀ ਕਿ ਮੁਸਲਮਾਨ ਹੌਲੀ ਹੌਲੀ ਵੱਧਦੇ ਰਹੇ, ਨਹੀਂ। ਜਦ ਇਸਲਾਮ ਆਇਆ, ਮੱਕੇ ਦੀ ਧਰਤੀ ਤੇ ਧੀਆਂ ਨੂੰ ਜੰਮਦੇ ਹੀ ਦਫਨਾ ਦਿੰਦੇ ਸੀ ਕਿ ਯਾਰ ਕਿਸੇ ਨੂੰ ਜਵਾਈ ਬਣਾਉਣਾ ਪਏਗਾ। ਜਦੋਂ ਤੇ ਇਸਲਾਮ ਆਇਆ ਤੇ ਕਾਲੇ ਲੋਕਾਂ ਨੂੰ ਇਜਾਜ਼ਤ ਨਹੀਂ ਸੀ ਕਿ ਉਹ ਮਸਜਿਦ ਦੇ ਵਿੱਚ ਵੜਨ ਮੱਕੇ ਦੀ। ਜਦ ਇਸਲਾਮ ਆਇਆ, ਗਰੀਬ ਲੋਕਾਂ ਨੂੰ ਇਜਾਜ਼ਤ ਨਹੀਂ ਸੀ ਕਿ ਚੰਗੇ ਕੱਪੜੇ ਪਾਉਣ। ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਦੋ ਹੀ ਗੱਲਾਂ ਕਹੀਆਂ ਕਿ ਰੱਬ ਰਸੂਲ ਨੂੰ ਮੰਨ ਲਓ। ਸਹਾਬਾ ਨੇ ਪੁੱਛਿਆ, ਯਾ ਰਸੂਲੁੱਲਾਹ, ਜਿਹੜਾ ਇੱਕ ਰੱਬ ਔਰ ਇੱਕ ਰਸੂਲ ਨੂੰ ਮੰਨੇ ਤੇ ਫਿਰ ਉਹ ਕੀ ਕਰੇ? ਫਰਮਾਇਆ, ਜੇ ਇੱਕ ਰੱਬ ਔਰ ਰਸੂਲ ਨੂੰ ਮੰਨਦੇ ਹੋ ਤੇ ਫਿਰ ਇਨਸਾਨਾਂ 'ਚ ਅਗਰ ਛੂਆ ਛੂਤ ਨੂੰ ਖਤਮ ਕਰੋਗੇ ਤਾਂ ਤੁਸੀਂ ਖੁਦਾ ਦੇ ਬੰਦੇ ਕਹਿਲਾਓਗੇ। ਤੇ ਇੱਕ ਗੱਲ ਸੁਣੋ, ਜਿਹੜੇ ਅੱਜ ਵੀ ਧਰਮੀ ਬਣੇ ਫਿਰਦੇ ਨੇ, ਮੁਸਲਮਾਨਾਂ ਨੂੰ ਖਾਸ ਕਰਕੇ ਕਹਿਣਾ, ਜਿਨ੍ਹਾਂ ਨੂੰ ਆਪਣੀ ਬਰਾਦਰੀਆਂ ਤੇ ਫਖਰ ਹੋਣ ਲੱਗ ਪੈਂਦਾ ਕਿ ਅਸੀਂ ਫਲਾਨੀ ਬਰਾਦਰੀ ਦੇ ਹਾਂ, ਅਗਰ ਤੁਹਾਡੇ ਘਰ ਦੇ ਵਿੱਚ ਭਾਂਡਿਆਂ ਦੀ ਜ਼ਾਤ ਬਰਾਦਰੀ ਹੈ ਔਰ ਤੁਹਾਡਾ ਭਾਂਡਾ ਅਲੱਗ ਹੈ, ਖੇਤ ਮਜ਼ਦੂਰ ਦਾ ਅਲੱਗ ਹੈ, ਤੁਹਾਡਾ ਬਰਤਨ ਅਲੱਗ ਹੈ, ਡਰਾਈਵਰ ਦਾ ਅਲੱਗ ਹੈ, ਉਹ ਜਿੰਨੀ ਮਰਜ਼ੀ ਇਬਾਦਤ ਕਰਦੇ ਰਹੋ, ਜਦ ਤੱਕ ਖੁਦਾ ਦੇ ਬੰਦਿਆਂ ਤੋਂ ਨਫ਼ਰਤ ਨਹੀਂ ਖਤਮ ਕਰੋਗੇ, ਉਸ ਵਕਤ ਤੱਕ ਖੁਦਾ ਤੁਹਾਡੇ ਤੋਂ ਰਾਜ਼ੀ ਨਹੀਂ ਹੋ ਸਕਦਾ।
ਨਾਰੇ ਤਕਬੀਰ।
ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਇੱਕੋ ਹੀ ਗੱਲ ਕਹੀ। ਸਹਾਬਾ ਨੇ ਪੁੱਛਿਆ, ਯਾ ਰਸੂਲੁੱਲਾਹ, ਕਰਨਾ ਕੀ ਹੈ? ਕਰਨਾ ਕੀ ਹੈ? ਉਹ ਫਰਮਾਇਆ, ਕਰਨਾ ਕੀ ਹੈ? ਗਰੀਬ ਨੂੰ ਇੱਜ਼ਤ ਦੇਣੀ ਹੈ। ਅਕਸਰ ਮੈਂ ਪੰਜਾਬੀ 'ਚ ਕਹਿਣਾ ਹੁੰਨਾ, ਕਿਤੇ ਬਾਹਰਲੇ ਸੂਬਿਆਂ 'ਚ ਵੀ ਜਾਂਦਾ, ਉਹਨਾਂ ਨੂੰ ਵੀ ਕਹਿਣਾ, ਮੈਂ ਕਿਹਾ ਵੀ ਸਾਡੇ ਜਦੋਂ ਕਦੀ ਵਿਆਹ ਹੁੰਦਾ ਨਾ ਜੀ, ਤੇ ਫੁੱਫੜ ਨਾਰਾਜ਼ ਹੋ ਜਾਂਦਾ ਹੈ। ਤੁਸੀਂ ਤਾਂ ਨਹੀਂ ਨਾਰਾਜ਼ ਹੋਏ ਕਦੀ? ਵਿਆਹ ਜਦੋਂ ਹੁੰਦਾ ਨਾ ਜੀ, ਤੇ ਪਰਿਵਾਰ 'ਚ ਜਿਹੜਾ ਫੁੱਫੜ ਹੈ ਨਾ, ਉਹ ਆਕੜ ਜਾਂਦਾ। ਹੁਣ ਜੇ ਪੁੱਛੋ ਫੁੱਫੜ ਜੀ ਨੂੰ, ਤੁਹਾਨੂੰ ਕੀ ਹੋ ਗਿਆ ਜੀ, ਵੀ ਨਾਰਾਜ਼ ਕਿਉਂ ਹੋਏ ਹੋ? ਇਹ ਗੱਲ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਸਾਨੂੰ ਸਮਝਾਈ। ਉਹਨਾਂ ਨੇ ਇਨਸਾਨਾਂ ਦੀ ਇੱਥੋਂ ਦੁਖਦੀ ਰਗ ਫੜੀ।
ਹੁਣ ਅਸੀਂ ਤੁਹਾਨੂੰ ਆਪਣੀ ਜ਼ੁਬਾਨ 'ਚ ਸਮਝਾਉਂਦੇ ਹਾਂ ਕਿ ਜਦੋਂ ਕਦੀ ਵਿਆਹ ਹੁੰਦਾ ਨਾ, ਫੁੱਫੜ ਜਾਂ ਜਵਾਈ ਜਿਹਨੂੰ ਆਪਾਂ ਕਹਿੰਦੇ ਘਰ ਦਾ, ਉਹ ਨਾਰਾਜ਼ ਹੋ ਕੇ ਨਾ ਬੂੰ ਬੂੰ ਕਰਦਾ ਹੀ ਭੱਜਿਆ ਹੀ ਜਾਂਦਾ। ਉਹ ਰੋਕੋ ਤਾਂ ਵੀ ਨਹੀਂ ਰੁਕਦਾ। ਉਹ ਜਦੋਂ ਆਪਣੇ ਘਰ ਪਹੁੰਚ ਜਾਂਦਾ, ਉਹਦੇ ਮਾਂ ਪਿਓ ਪੁੱਛਦੇ, "ਪੁੱਤਰਾ, ਉਹ ਤੂੰ ਤਾਂ ਨੂੰਹ ਦੇ ਨਾਲ ਗਿਆ ਸੀ, ਨਾਰਾਜ਼ ਹੋ ਕੇ ਆ ਗਿਆ, ਕੀ ਗੱਲ ਹੋ ਗਈ?" ਫਿਰ ਉਹ ਇਹ ਨਹੀਂ ਕਹਿੰਦਾ ਕਿ ਕੱਪੜੇ ਚੰਗੇ ਨਹੀਂ ਸੀ, ਉਹ ਇਹ ਨਹੀਂ ਕਹਿੰਦਾ ਕਿ ਸੌਣ ਵਾਲੀ ਥਾਂ ਵਧੀਆ ਨਹੀਂ ਸੀ, ਉਹ ਇਹ ਨਹੀਂ ਕਹਿੰਦਾ ਕਿ ਰੋਟੀ ਵਧੀਆ ਨਹੀਂ ਬਣੀ ਹੋਈ ਸੀ, ਉਹ ਇਹ ਨਹੀਂ ਕਹਿੰਦਾ ਕਿ ਮੇਰੇ ਨਾਲ ਕਿਸੇ ਨੇ ਆ ਕੇ ਗਾਲੀ ਗਲੋਚ ਕੀਤਾ। ਉਹ ਆਪਣੇ ਮਾਂ ਪਿਓ ਨੂੰ ਇੱਕੋ ਹੀ ਗੱਲ ਕਹਿੰਦਾ, ਕਹਿੰਦਾ, "ਗਿਆ ਤਾਂ ਹਾਂ, ਪਰ ਮੇਰੇ ਸਹੁਰੇ ਤੇ ਸਾਲਿਆਂ ਨੇ ਮੇਰੀ ਇੱਜ਼ਤ ਕੋਈ ਨਹੀਂ ਕੀਤੀ।" ਧਰਮ ਕਿਉਂ ਬਣਾਇਆ? ਧਰਮ ਲੋਕਾਂ ਨੂੰ ਸਤਿਕਾਰ ਦੇਣ ਲਈ ਬਣਾਇਆ। ਉਹ ਅੱਜ ਵੀ ਦੁਨੀਆ 'ਚ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ, ਉਹ ਬਗੈਰ ਰੋਟੀ ਦੇ ਗੁਜ਼ਾਰਾ ਹੋ ਸਕਦਾ ਹੈ। ਥੋੜ੍ਹੀ ਖਾ ਲਵਾਂਗੇ, ਫਟੇ ਕੱਪੜਿਆਂ ਤੇ ਟਾਕੀ ਲਾ ਕੇ ਵੀ ਗੁਜ਼ਾਰਾ ਹੈ, ਬਾਅਦ ਚੋਂ ਨਵੇਂ ਮਿਲ ਜਾਣਗੇ। ਘਰ ਦੀ ਛੱਤ ਚੋਂਦੀ ਹੋਵੇ ਤਾਂ ਵੀ ਗੁਜ਼ਾਰਾ ਹੈ, ਸਮਾਂ ਆਏਗਾ ਬਦਲ ਲਵਾਂਗੇ। ਇੱਕ ਰਿਕਸ਼ਾ ਵਾਲਾ ਜਿਹੜਾ ਰਿਕਸ਼ਾ ਚਲਾਉਂਦਾ ਹੈ ਜਾਂ ਇੱਕ ਬੰਦਾ ਜਿਹੜਾ ਸੜਕ ਤੇ ਖੜਾ ਭੀਖ ਮੰਗਦਾ ਹੈ ਔਰ ਰਾਤ ਨੂੰ ਪੁਲ ਦੇ ਥੱਲੇ ਸੋ ਜਾਂਦਾ ਹੈ ਨਾ, ਉਹ ਵੀ ਨਹੀਂ ਚਾਹੁੰਦਾ ਕਿ ਕੋਈ ਮੈਨੂੰ ਠੁੱਡਾ ਮਾਰ ਕੇ ਮੈਨੂੰ ਗਾਲ ਕੱਢੇ, ਕਿਉਂਕਿ ਅਗਰ ਉਹਨੂੰ ਸਭ ਤੋਂ ਜ਼ਿਆਦਾ ਕੋਈ ਚੀਜ਼ ਚੰਗੀ ਲੱਗਦੀ ਹੈ ਤੇ ਆਪਣਾ ਆਤਮ ਸਨਮਾਨ ਚੰਗਾ ਲੱਗਦਾ ਹੈ। ਤੇ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਸਾਨੂੰ ਇਹ ਗੱਲ ਬੜੀ ਸਾਫ਼ ਅੱਖਰਾਂ 'ਚ ਸਮਝਾਈ ਕਿ ਜਦ ਤੁਸੀਂ ਕਿਸੇ ਨੂੰ ਇੱਜ਼ਤ ਹੀ ਨਹੀਂ ਦੇ ਸਕਦੇ, ਫਿਰ ਇਹਦਾ ਮਤਲਬ ਤੁਸੀਂ ਉਹਨੂੰ ਕੁਝ ਵੀ ਨਹੀਂ ਦੇ ਸਕਦੇ। ਅੱਜ ਤਾਂ ਲੋਕੀ ਧਰਮ ਦੇ ਨਾਂ ਤੇ ਇੱਜ਼ਤ ਖੋਹਣਾ ਚਾਹੁੰਦੇ ਐ। ਅਸੀਂ ਇੰਨੇ ਦਿਨ ਤੋਂ ਰੋਜ਼ ਪਿੰਡਾਂ 'ਚ ਜਾ ਰਹੇ ਹਾਂ, ਔਰ ਜਿੰਨੇ ਨਾਲ ਗਏ ਉਹਨਾਂ ਨੂੰ ਪਹਿਲਾਂ ਸਮਝਾਇਆ, ਉਹ ਭਾਈ ਅਸੀਂ ਸਾਥ ਦੇਣ ਆਏ ਹਾਂ, ਅਸੀਂ ਮੁਹੱਬਤ ਵੰਡਣ ਆਏ ਹਾਂ, ਅਸੀਂ ਰਾਸ਼ਨ ਨਹੀਂ ਲੈ ਕੇ ਆਏ, ਪਿਆਰ ਲੈ ਕੇ ਆਏ ਹਾਂ। ਪਿਆਰ 'ਚ ਔਰ ਮਦਦ 'ਚ ਫਰਕ ਹੁੰਦਾ ਹੈ। ਜਦ ਭਰਾ ਭਰਾ ਦੇ ਨਾਲ, ਜਦ ਹਜ਼ਰਤ ਮੁਹੰਮਦ ਸਾਹਿਬ ਦਾ ਪਿੱਛੇ ਜਨਮ ਦਿਨ ਆਇਆ, ਜਿਹਨੂੰ ਮੁਸਲਮਾਨ ਈਦ ਮਿਲਾਦੁਨ ਨਬੀ ਕਹਿੰਦੇ, ਹੁਣੀ 6 ਤਰੀਕ ਨੂੰ ਅਸੀਂ 12 ਵਫਾਤ ਦੇ ਨਾਂ ਤੋਂ ਯਾਦ ਕਰਦੇ ਹਾਂ। ਉਦੋਂ ਅਸੀਂ ਲੁਧਿਆਣੇ ਦੀ ਜਾਮਾ ਮਸਜਿਦ ਤੋਂ ਐਲਾਨ ਕੀਤਾ ਕਿ ਜਦ ਸਾਡੇ ਸੂਬੇ ਦੇ, ਸਾਡੇ ਨਾਲ ਦੇ, ਸਾਡੀ ਮਾਂ ਬੋਲੀ ਦੇ ਪੁੱਤ, ਸਾਡੀ ਧਰਤੀ ਦੇ ਜਾਏ ਇੱਕ ਪਾਸੇ ਦੁਖੀ ਹੈ ਤੇ ਦੂਜੇ ਪਾਸੇ ਅਸੀਂ ਈਦ ਮਨਾਵੀਏ ਤੇ ਗੱਲ ਬਣਦੀ ਕੋਈ ਨਹੀਂ। ਪਹਿਲਾਂ ਉਹਨਾਂ ਦਾ ਦੁੱਖ ਵੰਡਾਂਗੇ, ਤਾਂਹੀਓ ਖੁਸ਼ੀ ਮਨਾਵਾਂਗੇ। ਜਦ ਤੱਕ ਦੁੱਖ ਨਹੀਂ ਵੰਡ ਸਕਦੇ, ਤੁਸੀਂ ਇਨਸਾਨ ਨਹੀਂ ਬਣ ਸਕਦੇ। ਦੁਨੀਆ ਅੱਜ ਵੀ ਤੁਹਾਡੇ ਤੋਂ ਇੱਜ਼ਤ ਭਾਲਦੀ ਹੈ। ਅਸੀਂ ਘਰਾਂ 'ਚ ਕਾਹਤੇ ਪਰੇਸ਼ਾਨ ਹੈ? ਬੀਵੀ ਬੰਦੇ ਨੂੰ ਇੱਜ਼ਤ ਦੇਣ ਲਈ ਤਿਆਰ ਨਹੀਂ, ਬੰਦਾ ਜਨਾਨੀ ਨੂੰ ਇੱਜ਼ਤ ਦੇਣ ਲਈ ਤਿਆਰ ਨਹੀਂ। ਬਾਹਰ 500 ਯਾਰ ਮਿੱਤਰ ਨੇ, ਬਾਹਰ 500, ਫੇਸਬੁੱਕ ਤੇ 5000, 500 ਬਾਹਰ ਤੇ 5000 ਫੇਸਬੁੱਕ ਤੇ। ਤੇ ਅਗਰ ਪੁੱਛੋ ਨਾਲ ਕੌਣ ਹੈ, ਨਾਲ ਕੋਈ ਵੀ ਨਹੀਂ। ਕਿਉਂ? ਕਿਉਂਕਿ ਘਰ 'ਚ ਜਨਾਨੀ ਨਾਲ ਬਣਦੀ ਕੋਈ ਨਹੀਂ। ਨਿਆਣੇ ਤਾਂ ਮਾਂ ਉਹਨਾਂ ਨੂੰ ਸੁਨੇਹਾ ਲਾ ਦਿੰਦੀ ਹੈ ਵੀ ਲਾਣੇਦਾਰ ਆਉਣ ਵਾਲਾ, ਖੁੱਡਾਂ 'ਚ ਵੜ ਜਾਓ, ਜਦੋਂ ਸਵੇਰੇ ਜਾਊਗਾ ਫਿਰ ਨਿਕਲੇ ਹੀ ਉਹ ਬਾਹਰ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਕਿਹਾ ਕਿ ਜਿਹੜੀ ਕਸੌਟੀ ਹੈ, ਜਿਹੜੀ ਕਿਰਦਾਰ ਦੀ ਕਸੌਟੀ ਹੈ, ਉਹ ਮਸਜਿਦ ਤੋਂ ਨਹੀਂ ਗਿਣੀ ਜਾਂਦੀ। ਨਮਾਜ਼ ਪੜ੍ਹੋ, ਉਹ ਨਮਾਜ਼ ਫਰਜ਼ ਹੈ, ਛੱਡੀ ਨਹੀਂ ਜਾ ਸਕਦੀ, ਲੇਕਿਨ ਇਹਨਾਂ ਨੂੰ ਇਹ ਚੰਗੇ ਅੱਖਰਾਂ 'ਚ ਦੱਸ ਦਿਓ ਕਿ ਜੇ ਕੋਈ ਮਾਂ ਨੂੰ ਗਾਲ ਕੱਢ ਕੇ ਮਸੀਤੇ ਆਇਆ, ਕੋਈ ਬਾਪ ਦੇ ਮੂੰਹ ਤੇ ਥੱਪੜ ਮਾਰ ਕੇ ਮਸੀਤੇ ਆਇਆ, ਕੋਈ ਜਨਾਨੀ ਨਾਲ ਆਪਣੀ ਬਦਤਮੀਜ਼ੀ ਕਰਕੇ ਮਸੀਤੇ ਆਇਆ, ਕੋਈ ਆਪਣੇ ਧੀ ਪੁੱਤਾਂ ਨੂੰ ਜ਼ੁਲਮ ਕਰਕੇ ਮਸੀਤੇ ਆਇਆ, ਕਿਸੇ ਨੇ ਆਪਣੇ ਪੜੋਸੀ ਦੇ ਨਾਲ ਧੱਕਾ ਕੀਤਾ ਫਿਰ ਮਸੀਤੇ ਆਇਆ, ਕਿਸੇ ਨੇ ਆਪਣੇ ਰਿਸ਼ਤੇਦਾਰਾਂ ਦੀ ਜਗ੍ਹਾ ਦੱਬ ਲਈ ਫਿਰ ਮਸੀਤੇ ਆਇਆ, ਕਿਸੇ ਨੇ ਆਪਣੀ ਭੈਣ ਦਾ ਹੱਕ ਖਾ ਲਿਆ, ਉਹ ਫਿਰ ਮਸੀਤੇ ਤੂੰ ਖਾਲੀ ਸਜਦੇ ਕਰੀ ਜਾਣਾ। ਖੁਦਾ ਨੂੰ ਤੇਰੀ ਕਰਤੂਤਾਂ ਦਾ ਪਤਾ ਹੈ, ਮੌਲਵੀ ਦੇ ਕਹਿਣ ਨਾਲ ਤੂੰ ਬਖਸ਼ਿਆ ਜਾਣ ਵਾਲਾ ਹੈ। ਸਾਡੇ ਰਿਵਾਜ ਹੈ ਨਾ ਤੁਹਾਡੇ ਵੀ, ਬੰਦਾ ਸੰਤਾਂ ਕੋਲ ਜਾਂਦਾ ਅਰਦਾਸ ਕਰਾਉਣ ਲਈ। ਸਾਡੇ ਵੀ ਲੋਕੀ ਵੱਡੇ ਵੱਡੇ ਪੀਰਾਂ ਕੋਲ ਜਾਂਦੇ ਆ ਜੀ। ਜਾ ਕੇ ਅਸੀਂ ਕਹੀਦਾ, ਜਿੱਦਾਂ ਸਾਡੇ ਹਿੰਦੂ ਭਰਾ ਉਹ ਵੀ ਵੱਡੇ ਵੱਡੇ ਸੰਤਾਂ ਕੋਲ ਜਾਂਦੇ, ਅਸੀਂ ਵੀ ਪੀਰਾਂ ਨੂੰ ਜਾ ਕੇ ਕਹੀਦਾ, ਉਹ ਪੀਰ ਜੀ ਸਾਡੇ ਲਈ ਦੁਆ ਕਰੋ। ਅੱਛਾ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਮੈਂ ਜ਼ਿੰਮੇਵਾਰੀ ਨਾਲ ਕਹਿਣਾ ਕਿ ਅਗਰ ਕੋਈ ਰੱਬ ਦਾ ਚੰਗਾ ਬੰਦਾ, ਚੰਗਾ ਬੰਦਾ ਕਿਸੇ ਲਈ ਦੁਆ ਕਰ ਦੇਵੇ, ਉਹ ਰੱਦ ਨਹੀਂ ਹੁੰਦੀ। ਲੇਕਿਨ ਇਹ ਜਿੱਦਾਂ ਫੇਸਬੁੱਕ ਹੈ ਨਾ, ਐਦਾਂ ਹੀ ਸਦੀਆਂ ਤੋਂ ਰੱਬ ਦੀ ਵੀ ਇੱਕ ਫੇਸਬੁੱਕ ਹੈ। ਜਦੋਂ ਇਧਰੋਂ ਪੀਰ ਜਿਹੜੇ ਹੁੰਦੇ ਆ, ਵੱਡੇ ਸੰਤ, ਉਹ ਦੁਆ ਕਰਦੇ ਕਿ ਰੱਬਾ, ਇਹ ਫਲਾਨਾ ਸਾਡਾ ਮਿੱਤਰ, ਸਾਡਾ ਬੱਚਾ, ਸਾਡਾ ਭਰਾ, ਰੱਬਾ ਇਹਨੂੰ ਬੇਟੇ ਬੇਟੇ ਦੀ ਦਾਤ ਦੇ ਦੇਈਂ, ਉਹ ਰੱਬਾ ਬਿਮਾਰ ਹੈ ਸ਼ਿਫਾ ਦੇਈਂ। ਉਹ ਜਿੱਦਾਂ ਹੀ ਅਪਲੋਡ ਕਰਦੇ ਦੁਆ ਨੂੰ ਨਾ, ਪਹਿਲਾ ਫਰਿਸ਼ਤਾ ਕਮੈਂਟ ਮਾਰਦਾ ਕਿ ਰੱਬਾ, ਇਹ ਬਾਬੇ ਜਿਹਦੇ ਲਈ ਦੁਆ ਕਰਦੇ ਪਏ ਨਾ, ਇਹ ਤਾਂ ਮਹਾ ਠੱਗ ਹੈ, ਸਵੇਰੇ ਇੱਕ ਬੰਦੇ ਦਾ ਰਗੜਾ ਫੇਰ ਗਿਆ ਆ। ਇਹ ਜਿਹਦੇ ਲਈ ਦੁਆ ਕੀਤੀ ਜਾ ਰਹੀ ਹੈ ਨਾ, ਇਹ ਆਪਣੀ ਮਾਂ ਦੇ ਮੂੰਹ ਤੇ ਬਦਤਮੀਜ਼ੀ ਕਰਕੇ ਆਇਆ ਹੈ। ਕੰਨ ਖੋਲ ਕੇ ਸੁਣ ਲਓ, ਜਿਹੜੇ ਮਾਂ ਬਾਪ ਦੇ ਗੁਸਤਾਖ ਹੈ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਦੋ ਟੋਕ ਲਫ਼ਜ਼ਾਂ 'ਚ ਕਹਿ ਦਿੱਤਾ ਸੀ ਕਿ ਮਾਂ ਦੇ ਪੈਰਾਂ ਥੱਲੇ ਜੰਨਤ ਹੈ, ਲੇਕਿਨ ਬਾਪ ਜੰਨਤ ਦਾ ਦਰਵਾਜ਼ਾ ਹੈ। ਹੁਣ ਤੇਰੀ ਮਰਜ਼ੀ ਹੈ ਕਿ ਇਸ ਨੂੰ ਖੋਲ ਕੇ ਰੱਖ, ਤੇਰੀ ਮਰਜ਼ੀ ਹੈ ਇਹਨੂੰ ਬੰਦ ਕਰ ਦੇ। ਕਈ ਮਾਂ ਦੀਆਂ ਹੀ ਸਿਫਤਾਂ ਕਰੀ ਜਾਂਦੇ ਆ, ਲਾਣੇਦਾਰ ਨਾਲ ਹੀ ਖਿੰਬੜੀ ਜਾਂਦੇ। ਜੰਨਤ 'ਚ ਤਾਂ ਉਦੋਂ ਵੜੋਗੇ ਨਾ ਜਦੋਂ ਬਾਪੂ ਰਾਜੀ ਹੋਊਗਾ। ਦਰਵਾਜ਼ਾ ਤਾਂ ਰੱਬ ਨੇ ਉਹਦਾ ਬਣਾ ਕੇ ਲਾਇਆ।
ਮਾਂ ਨੇ ਤਾਂ ਕੁੱਖਲ 'ਚ ਚੱਕਿਆ ਸਾਰੀ ਜ਼ਿੰਦਗੀ, ਪਿਓ ਨੇ ਮੋਢੇ ਬਿਠਾਇਆ। ਮਾਂ ਚਾਹੁੰਦੀ ਸੀ ਕਿ ਮੁਸੀਬਤਾਂ ਤੋਂ ਬਚਿਆ ਰਵੇ ਤੇ ਪਿਓ ਨੇ ਚਾਹਿਆ ਮੋਢੇ ਬਿਠਾ ਕੇ ਕਿ ਮੇਰਾ ਧੀ ਪੁੱਤ ਉੱਥੇ ਤੱਕ ਦੇਖੇ ਜਿੱਥੇ ਤੱਕ ਮੈਂ ਵੀ ਨਹੀਂ ਦੇਖਿਆ, ਇਹ ਮੇਰੇ ਤੋਂ ਵੀ ਦੋ ਕਦਮ ਅੱਗੇ ਚੱਲ ਜਾਏ। ਹੁਣ ਕੋਈ ਬਾਪ ਦੀ ਬੇਇੱਜ਼ਤੀ ਕਰਨ ਤੋਂ ਬਾਅਦ ਕਵੇ ਕਿ ਮੈਂ ਤਾਂ ਧਰਮੀ ਹਾਂ, ਉਹ ਧਰਮੀ ਨਹੀਂ, ਉਹ ਅਧਰਮੀ ਹੈ। ਧਰਮ ਨੂੰ ਸੌਖੇ ਲਫ਼ਜ਼ਾਂ 'ਚ ਸਮਝ ਲਓ। ਇਬਾਦਤ ਦਾ ਮਤਲਬ ਕਿ ਚੰਗੇ ਬਣ ਜਾਓ। ਅਗਰ ਤੁਹਾਡੀ ਇਬਾਦਤ ਤੁਹਾਨੂੰ ਚੰਗਾ ਨਹੀਂ ਬਣਾ ਰਹੀ। ਮੈਂ ਆਪਣੇ ਪਿਤਾ ਜੀ ਮਰਹੂਮ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਨੂੰ ਇੱਕ ਦਿਨ ਪੁੱਛਿਆ, ਮੈਂ ਕਿਹਾ ਜੀ ਜੇ ਨਮਾਜ਼ ਪੜ੍ਹਨ ਦੇ ਬਾਵਜੂਦ ਵੀ ਗਲਤੀਆਂ ਨਾ ਖਤਮ ਹੋਣ, ਗੁਨਾਹ ਨਾ ਹਟਣ, ਕੀ ਕਰੀਏ? ਕਹਿਣ ਲੱਗੇ, ਪੁੱਤਰਾ, ਹੋਰ ਚੰਗੀ ਤਰ੍ਹਾਂ ਨਮਾਜ਼ ਪੜ੍ਹੋ, ਹੋਰ ਚੰਗੀ ਤਰ੍ਹਾਂ ਇਬਾਦਤ ਕਰੋ, ਉਸ ਵਕਤ ਤੱਕ ਚੰਗੀ ਤਰ੍ਹਾਂ ਪੜ੍ਹਦੇ ਰਹੋ ਜਦ ਤੱਕ ਤੁਹਾਡੀ ਇਬਾਦਤ ਤੁਹਾਨੂੰ ਗੁਨਾਹ ਤੋਂ ਰੋਕਣ ਵਾਲੀ ਨਾ ਬਣ ਜਾਵੇ। ਸਾਰ ਇਹੀ ਹੈ ਅੱਜ ਦੀ ਸਾਰੀ ਗੱਲਾਂ। ਨਤੀਜਾ ਇਹੀ ਹੈ ਕਿ ਅਸੀਂ ਅਗਰ ਧਰਮੀ ਬਣਨਾ ਹੈ ਤੇ ਪਹਿਲੇ ਆਪਣੇ ਘਰ ਤੋਂ ਚੰਗੇ ਬਣਨਾ। ਕਿੱਥੋਂ ਜੀ? ਘਰੋਂ। ਪਿੱਛੇ ਜਿਹੇ ਰਾਜਪੁਰੇ ਕੋਈ ਇੱਕ ਪਿੰਡ ਹੈ ਜੀ, ਪਿੰਡ ਦਾ ਨਾਂ ਨਹੀਂ ਮੈਂ ਦੱਸਦਾ, ਉੱਥੇ ਏਦਾਂ ਹੀ ਸਮਾਗਮ ਚੱਲ ਰਿਹਾ ਸੀ ਤੇ ਮੈਂ ਉਹਨਾਂ ਨੂੰ ਕਿਹਾ ਵੀ ਘਰ 'ਚ ਇੱਕ ਬੰਦਾ ਖਰਾਬ ਹੈ, ਅਗਰ ਉਹ ਸਹੀ ਹੋ ਜਾਵੇ। ਮੇਰਾ ਮਤਲਬ ਸੀ ਵੀ ਘਰ 'ਚ ਬੰਦਾ ਕਿਹੜਾ ਖਰਾਬ ਹੈ? ਅਸੀਂ ਆਪ। ਤੇ ਸਾਹਮਣੇ ਕੋਈ ਬੰਦਾ ਬੈਠਾ ਸੀ, ਨਵਾਂ ਜਵਾਨ ਸੀ। ਮੈਂ ਕਿਹਾ ਵੀ ਤੂੰ ਦੱਸ ਤੇਰੇ ਘਰ ਕੌਣ ਖਰਾਬ ਹੈ? ਕਹਿੰਦਾ ਜੀ ਮੇਰਾ ਬਾਪੂ ਬੜਾ ਖਰਾਬ ਹੈ। ਦਰਅਸਲ ਸਾਡਾ ਜਿਹੜਾ ਤਾਲੀਮ ਦਾ ਸਿਸਟਮ ਹੈ, ਖਾਸ ਕਰ ਹਿੰਦੂ ਸਿੱਖ ਭਰਾਵਾਂ ਨੂੰ ਕਹਿਣਾ, ਕਿਉਂਕਿ ਅਗਰ ਤੁਸੀਂ ਬਿਰਧ ਆਸ਼ਰਮ 'ਚ ਜਾਓਗੇ ਨਾ, ਕੋਈ ਟਾਵਾਂ ਟਾਵਾਂ ਮੁਸਲਮਾਨ ਮਿਲੂਗਾ। ਉਹਦੀ ਵਜ੍ਹਾ ਅਸੀਂ ਬਚਪਨ ਤੋਂ ਬੱਚੇ ਨੂੰ, ਭਾਵੇਂ ਕਨਵੈਂਟ ਸਕੂਲ 'ਚ ਪੜ੍ਹਦਾ ਹੋਵੇ, ਭਾਵੇਂ ਅਮਰੀਕਾ 'ਚ ਹੋਵੇ ਤੇ ਫਰਾਂਸ 'ਚ, ਭਾਵੇਂ ਸਾਊਦੀ ਅਰਬ 'ਚ ਹੋਵੇ ਤੇ ਭਾਵੇਂ ਧਨੌਲੇ 'ਚ ਹੋਵੇ, ਅਸੀਂ ਪਾਬੰਦੀ ਲਾਤੀ ਕਿ ਸਕੂਲੇ ਜਾਣਾ ਹੈ, ਲੇਕਿਨ ਸ਼ਾਮੀ 1 ਘੰਟੇ ਆ ਕੇ ਮਸਜਿਦ ਦੇ ਵਿੱਚ ਪੜ੍ਹਨਾ ਹੈ। ਔਰ ਮੌਲਵੀ ਉਹਨੂੰ ਬਚਪਨ ਤੋਂ ਦੱਸਦਾ ਹੈ ਕਿ ਮਾਂ ਪਿਓ ਦੀ ਨਾਫਰਮਾਨੀ ਕਰੇਗਾ ਤੇ ਫਿਰ ਤੇਰੀ ਦੁਨੀਆ ਖਰਾਬ, ਤੇਰੀ ਆਖਰਤ ਖਰਾਬ। ਹੁਣ ਸਾਡੇ ਪੰਜਾਬ 'ਚ ਜਿਹੜਾ ਅੰਗਰੇਜ਼ ਤਾਲੀਮ ਦਾ ਸਿਸਟਮ ਲਿਆਏ, ਸਿੱਖਿਆ ਦਾ ਜਿਹੜਾ ਸਿਸਟਮ ਲਿਆਏ, ਅਸੀਂ ਆਪਣੇ ਗੁਰੂਆਂ ਦੀਆਂ ਜਿਹੜੀਆਂ ਸਿੱਖਿਆਵਾਂ ਨੂੰ ਭੁੱਲ ਕੇ ਅੰਗਰੇਜ਼ਾਂ ਦੇ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਪਾਇਆ। ਉਹਨਾਂ ਨੇ ਤਾਂ ਪਹਿਲਾਂ ਹੀ ਯੂਨੀਵਰਸਿਟੀ ਦੇ ਬਾਹਰ ਲਿਖਿਆ ਕਿ ਪ੍ਰੋਫੈਸ਼ਨਲ ਯੂਨੀਵਰਸਿਟੀ। ਉਹਨਾਂ ਨੇ ਸਕੂਲ ਦੇ ਬਾਹਰ ਲਿਖ ਕੇ ਲਾਇਆ ਕਿ ਤੁਹਾਡੇ ਬੱਚੇ ਨੂੰ ਐਸਾ ਬਣਾਵਾਂਗੇ ਕਿ ਇਹ 10 ਲੱਖ ਮਹੀਨਾ ਕਮਾਏਗਾ, 50 ਲੱਖ ਮਹੀਨਾ ਕਮਾਏਗਾ। ਫਿਰ ਉਹ ਤਾਂ ਪੈਸੇ ਕਮਾਉਣ ਦਾ ਤਰੀਕਾ ਦੱਸਦੇ ਪਏ, ਸਮਾਜ 'ਚ ਵਿਚਰਨ ਦਾ ਤਰੀਕਾ ਤਾਂ ਨਹੀਂ ਦੱਸਦੇ ਪਏ।
ਤੇ ਬੱਚਿਆਂ ਨੂੰ ਇਹ ਕਿਹਨੇ ਸਮਝਾਉਣਾ ਸੀ ਕਿ ਸਮਾਜ 'ਚ ਕਿੱਦਾਂ ਵਿਚਰਨਾ? ਜੇ ਪੰਜਾਬ 'ਚ ਕਿਸੇ ਨੇ ਸਮਾਜ 'ਚ ਵਿਚਰਨਾ ਸਿੱਖਣਾ ਹੁੰਦਾ, ਕਿਸੇ ਸਰਦਾਰ ਨੇ ਪੂਰੀ ਦੁਨੀਆ ਨੂੰ ਦੱਸਣਾ ਹੁੰਦਾ ਕਿ ਸਮਾਜ 'ਚ ਵਿਚਰੀਦਾ ਕਿੱਦਾਂ ਹੈ, ਤੇ ਉਹ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਗੱਲ ਨਾ ਕਰਦਾ ਕਿ ਇੱਕ ਪਾਸੇ ਭਾਈ ਮਰਦਾਨਾ ਖੜਾਇਆ, ਇੱਕ ਪਾਸੇ ਭਾਈ ਲਾਲੋ ਨੂੰ ਖੜਾਇਆ ਔਰ ਦੁਨੀਆ ਨੂੰ ਦੱਸਿਆ ਕਿ ਇਹ ਮੁਸਲਮਾਨ ਤੇ ਹਿੰਦੂ ਮੇਰੀ ਸੱਜੀ ਖੱਬੀ ਬਾਹਾਂ ਵਾਂਗੂ। ਤੇ ਸਮਾਜ 'ਚ ਵਿਚਰਨਾ ਹੁੰਦਾ ਤੇ ਫਿਰ ਆਪਣੇ ਬੱਚਿਆਂ ਨੂੰ ਆਪਣੇ ਗੁਰੂ ਦੀ ਗੱਲ ਸਮਝਾਉਂਦੇ ਕਿ ਨਾ ਸਮਝਾਉਂਦੇ? ਜੇ ਸਮਾਜ 'ਚ ਵਿਚਰਨਾ ਹੁੰਦਾ ਤੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿੱਸੇ ਆਪਣੇ ਬੱਚਿਆਂ ਨੂੰ ਨਾ ਸੁਣਾਉਂਦੇ ਕਿ ਵਕਤ ਦਾ ਹਾਕਿਮ ਜਿੰਨਾ ਮਰਜ਼ੀ ਜ਼ਾਲਮ ਹੋਵੇ, ਦੂਸਰੀ ਕੌਮਾਂ ਦੀ ਹਿਫਾਜ਼ਤ ਦੇ ਲਈ ਜਦ ਉਹ ਅੱਗੇ ਨਿਕਲੇ। ਅਸੀਂ ਤਾਂ ਆਪਣੇ ਬੱਚਿਆਂ ਨੂੰ ਰੋਜ਼ ਦੱਸਦੇ ਹਾਂ ਕਿ ਜਦ ਗੁਰੂ ਸਾਹਿਬ ਨਿਕਲੇ ਤੇ ਸਾਡੇ ਨਬੀ ਦਾ ਸਾਨੂੰ ਹੁਕਮ ਸੀ ਕਿ ਜਦ ਕੋਈ ਜ਼ੁਲਮ ਦੇ ਖਿਲਾਫ ਤੁਰੇਗਾ ਤੇ ਤੁਸੀਂ ਨਬੀ ਖਾਂ ਗਨੀ ਖਾਂ ਬਣ ਕੇ ਉਹਨਾਂ ਨੂੰ ਆਪਣੇ ਮੋਢਿਆਂ ਤੇ ਚੱਕਣਾ, ਉੱਚ ਦਾ ਪੀਰ ਬਣਾ ਕੇ। ਕਿ ਜਦ ਤੁਰੇਂਗੇ ਉਹ ਤੇ ਫਿਰ ਅਸੀਂ ਨਬੀ ਖਾਂ ਗਨੀ ਖਾਂ ਤੋਂ ਬਾਅਦ ਪੀਰ ਬੁੱਧੂ ਸ਼ਾਹ ਬਣ ਕੇ ਕੁਰਬਾਨੀ ਦੇਵਾਂਗੇ। ਤੇ ਤੁਸੀਂ ਆਪਣੇ ਬੱਚਿਆਂ ਨੂੰ ਕਦੋਂ ਦੱਸਣਾ ਕਿ ਅੰਗਰੇਜ਼ਾਂ ਦੀ ਸਿੱਖਿਆ ਤੇ ਆਪਣੇ ਗੁਰੂਆਂ ਦੀ ਸਿੱਖਿਆ ਦੇ ਉੱਤੇ ਚੱਲਣ, ਤਾਂ ਕਿ ਉਹ ਨਿਆਣੇ ਵੱਡੇ ਹੋ ਕੇ ਬਿਰਧ ਆਸ਼ਰਮ ਵੱਲ ਨਾ ਦੇਖਣ, ਆਪਣੇ ਮਾਂ ਪਿਓ ਨੂੰ ਆਪਣੇ ਮੋਢਿਆਂ ਤੇ ਬਿਠਾ ਕੇ ਤੁਰਨਾ। ਇਹ ਜ਼ਰੂਰੀ ਗੱਲ ਹੈ ਜਿੱਥੇ ਵਿਚਾਰ ਹੋਣਾ ਚਾਹੀਦਾ ਹੈ। ਸਾਨੂੰ ਯੂਰਪ ਤੋਂ ਕੋਈ ਨਾਰਾਜ਼ਗੀ ਨਹੀਂ, ਜਿੰਨੀ ਦੁਨੀਆ ਮਰਜ਼ੀ ਬਾਹਰੋਂ ਆਏ, ਪੰਜਾਬ ਚ ਆਏ, ਲੇਕਿਨ ਜਿਹੜਾ ਪੰਜਾਬ 'ਚ ਰਹਿੰਦਾ ਹੈ, ਉਹਨੂੰ ਪੰਜਾਬੀ ਆਉਣੀ ਚਾਹੀਦੀ ਹੈ, ਉਹਨੂੰ ਪੰਜਾਬੀ ਵਿਰਾਸਤ ਦਾ ਪਤਾ ਹੋਣਾ ਚਾਹੀਦਾ ਹੈ, ਉਹਨੂੰ ਪੰਜਾਬੀਅਤ ਦੇ ਰੰਗ ਢੰਗ ਆਉਣੇ ਚਾਹੀਦੇ। ਉਹ ਪੰਜਾਬੀਓ, ਤੁਹਾਨੂੰ ਇੰਨਾ ਵੀ ਪਤਾ ਨਹੀਂ ਕਿ ਤੁਸੀਂ ਜਦੋਂ ਕੈਨੇਡਾ ਜਾਂਦੇ ਹੋ, ਉਹ ਤੁਹਾਨੂੰ ਕਹਿੰਦੇ ਆਈਲੈਟਸ ਸਿੱਖ ਕੇ ਆ। ਆਈਲੈਟਸ ਕਿਸੇ ਕੋਰਸ ਦਾ ਨਾਮ ਨਹੀਂ ਹੈ। ਆਈਲੈਟਸ ਉਸ ਅੰਗਰੇਜ਼ੀ ਦਾ ਨਾਮ ਹੈ ਕਿ ਅੰਗਰੇਜ਼ ਚਾਹੁੰਦਾ ਹੈ ਕਿ ਜਦ ਤੁਸੀਂ ਸਾਡੇ ਦੇਸ਼ ਆਓ ਤੇ ਸਾਡੇ ਵਾਂਗੂ ਅੰਗਰੇਜ਼ੀ ਬੋਲਣੀ ਆਓ। ਸਾਡੇ ਦੇਸ਼ ਚ ਆਓ, ਸਾਡਾ ਪਹਿਨਾਵਾ ਪਾਓ, ਸਾਡੇ ਦੇਸ਼ ਚ ਆਓ, ਸਾਡੇ ਤਰੀਕੇ ਨਾਲ ਸੜਕ ਤੇ ਤੁਰੋ। ਤੇ ਅਸੀਂ ਕੀ ਕਰਦਾ ਹੈ? ਅਸੀਂ ਕਿ ਆਵੇ ਜਿਹੜਾ ਮਰਜ਼ੀ, ਜਿੱਦਾਂ ਮਰਜ਼ੀ ਫਿਰੀ ਜਾਵੇ। ਨਹੀਂ, ਇਹ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਸਿਖਾਈਏ। ਤੁਹਾਡਾ ਮੇਰਾ, ਆਹ ਸਾਡੇ ਸਰਦਾਰ ਭਰਾ ਬੈਠੇ ਨੇ, ਹਿੰਦੂ ਭਰਾ ਬੈਠੇ ਨੇ, ਅਸੀਂ ਸੱਤ ਸਮੁੰਦਰ ਪਾਰ ਮਿਲਦੇ ਜੱਫੀ ਪਾ ਲੈਂਦੇ, ਇੱਥੇ ਮਿਲਦੇ ਜੱਫੀ ਪਾ ਲੈਂਦੇ। ਸਾਨੂੰ ਆਪਸ ਚ ਭਰਾ ਕਿਹਨੇ ਬਣਾਇਆ? ਸਾਡੀ ਰੰਗ ਅਲੱਗ ਹੈ, ਖੂਨ ਅਲੱਗ ਹੈ, ਮਜ਼ਹਬ ਅਲੱਗ ਹੈ, ਗੋਤਾਂ ਅਲੱਗ-ਅਲੱਗ ਹੈ, ਲੇਕਿਨ ਸਾਡੀ ਧਰਤੀ ਇੱਕ ਹੈ, ਸਾਡੀ ਮਾਂ ਬੋਲੀ ਇੱਕ ਹੈ, ਸਾਡੇ ਗੁਰੂ ਇੱਕ ਨੇ। ਤੇ ਉਹਨਾਂ ਨੇ ਸਾਨੂੰ ਸਮਝਾਇਆ ਕਿ ਤੁਸੀਂ ਵੀ ਆਪਸ ਦੇ ਵਿੱਚ ਇੱਕ ਹੋ ਕੇ ਰਹਿਣਾ।
ਇਹ ਗੱਲ ਘਰਾਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਧਰਮ ਲੜਨ ਦਾ ਮੁੱਦਾ ਨਹੀਂ ਹੈ। ਧਰਮ 'ਚ ਜਿਹੜਾ ਸ਼ਸਤਰ ਵੀ ਦਿੱਤਾ, ਉਹ ਧਰਮ ਦੀ ਰੱਖਿਆ ਲਈ ਦਿੱਤਾ ਕਿ ਜਦੋਂ ਕੁਝ ਧਰਮੀ ਲੋਕ ਧਰਮ ਦੇ ਅਸੂਲਾਂ ਨਾਲ ਖਿਲਵਾੜ ਕਰਨਾ ਚਾਹਣ, ਧਰਮ ਦੇ ਸਤਿਕਾਰ ਨਾਲ। ਲੇਕਿਨ ਇਸ ਲਈ ਵੀ ਦਿੱਤਾ ਕਿ ਅਸੀਂ ਗਰੀਬ ਦੀ ਮਦਦ ਕਰੀਏ, ਗਰੀਬ ਦੇ ਨਾਲ ਲੱਗ ਕੇ ਡਟ ਕੇ ਖੜੇ ਹੋ ਜਾਈਏ। ਹੁਣ ਤਾਂ ਮਦਦ ਦੀ ਗੱਲ ਹੀ ਨਹੀਂ ਰਹੀ, ਅਸੀਂ ਇੱਕ ਦੂਜੇ ਦੇ ਖਿਲਾਫ ਸੋਚਦੇ ਹਾਂ ਕਿ ਇੱਕ ਦੂਜੇ ਦੇ ਖਿਲਾਫ ਕਿੱਦਾਂ ਕੁਝ ਕਰ ਸਕੀਏ। ਅੱਜ ਵੀ ਪੰਜਾਬ ਪੂਰੇ ਭਾਰਤ ਤੋਂ ਅੱਗੇ, ਅੱਜ ਵੀ ਪੰਜਾਬ ਪੂਰੇ ਭਾਰਤ ਤੋਂ ਅੱਗੇ ਹੈ। ਕਿਉਂ? ਕਿਉਂਕਿ ਅੱਜ ਵੀ ਅਸੀਂ ਜਿੰਨੇ ਪੰਜਾਬੀ ਹਾਂ, ਆਪਣੇ ਆਪਣੇ ਧਰਮ 'ਚ ਰਹਿਣ ਦੇ ਬਾਵਜੂਦ ਇੱਕ ਦੂਸਰੇ ਦੇ ਨਾਲ ਸਕੇ ਭਰਾਵਾਂ ਵਾਂਗੂ ਜੁੜੇ ਹੋਏ ਹਾਂ। ਤੇ ਇਹ ਸਿੱਖਿਆ ਆਪਣੇ ਬੱਚਿਆਂ ਤੱਕ ਪਹੁੰਚਾਣੀ, ਪਹੁੰਚਾਵਾਂਗੇ ਜੀ ਇਨਸ਼ਾਅੱਲਾ। ਆਪਣੇ ਬੱਚਿਆਂ ਨੂੰ ਸਮਝਾਣੀ ਹੈ ਇਹ ਗੱਲ ਕਿ ਧਰਮ ਦਾ ਮਤਲਬ ਸਿਰਫ ਇਬਾਦਤ ਨਹੀਂ, ਇਬਾਦਤ ਜ਼ਰੂਰਤ ਹੈ ਔਰ ਉਹ ਜ਼ਰੂਰਤ ਦਾ ਮਕਸਦ ਦੇ ਨਾਲ ਗੱਲ ਕਰਦੇ ਕਰਦੇ। ਇਸ ਲਈ ਦੁਆ ਵੀ ਸਾਰਿਆਂ ਨੇ ਕਰਨੀ ਕਿ ਪੰਜਾਬ ਚੜ੍ਹਦੀ ਕਲਾ 'ਚ ਰਵੇ। ਅਸੀਂ ਐਲਾਨ ਕੀਤਾ ਸੀ ਲੁਧਿਆਣਾ ਜਾਮਾ ਮਸਜਿਦ ਤੋਂ ਭਾਰਤ ਦੇ ਮੁਸਲਮਾਨਾਂ ਲਈ ਕਿ ਯਾਰ ਤੁਸੀਂ ਵੀ ਆਓ। ਪੰਜਾਬੀਆਂ ਨੇ ਹਮੇਸ਼ਾ ਸਭ ਦਾ ਸਾਥ ਦਿੱਤਾ ਕਿ ਪਹਿਲਾਂ ਤਾਂ ਮੈਂ ਉਹਨਾਂ ਦਾ ਸਭ ਦਾ ਰਿਣੀ ਹਾਂ। ਇੱਕ ਇੱਕ ਦਿਨ 'ਚ 15-1500 ਗੱਡੀਆਂ ਅਸੀਂ ਭੇਜਦੇ ਭੇਜਦੇ ਥੱਕ ਗਏ, ਉਹ ਅਜੇ ਆਉਂਦੇ ਆਉਂਦੇ ਥੱਕੇ ਨਹੀਂ। ਉਹਨਾਂ ਦਾ ਵੀ ਰਿਣੀ ਆ। ਪਰ ਪੰਜਾਬੀ ਪੰਜਾਬੀ ਹੁੰਦੇ ਨੇ। ਹੜ੍ਹਾਂ ਦੇ ਵਿੱਚ ਵੀ ਜਦ ਕੋਈ ਬਾਹਰਲਾ ਬੰਦਾ ਰਸਦ ਲੈ ਕੇ ਪਹੁੰਚਿਆ, ਪੰਜਾਬੀਆਂ ਨੇ ਪਹਿਲਾਂ ਉਹਨੂੰ ਪੁੱਛਿਆ ਕਿ ਲੰਗਰ ਛਕੇਗਾ, ਚਾਹ ਪੀਏਗਾ। ਅਸੀਂ ਹੜ੍ਹਾਂ ਤੋਂ ਪ੍ਰਭਾਵਿਤ ਨਹੀਂ। ਜਿਹੜੇ ਬਾਹਰੋਂ ਲੋਕ ਆਏ, ਮੈਂ ਉਹਨਾਂ ਨੂੰ ਉਰਦੂ 'ਚ ਵੀ ਸਮਝਾਇਆ, ਉਹ ਮੈਂ ਕਿਹਾ ਅਸੀਂ ਹੜ੍ਹਾਂ ਤੋਂ ਪ੍ਰਭਾਵਿਤ ਨਹੀਂ ਹੁੰਦੇ, ਹੜ੍ਹਾਂ ਦਾ ਮੁਕਾਬਲਾ ਕਰਦੇ ਹਾਂ। ਅਸੀਂ ਚੜ੍ਹਦੀ ਕਲਾ 'ਚ ਰਹਿਣ ਵਾਲੀਆਂ ਕੌਮਾਂ। ਸਾਡੇ ਸੂਬੇ ਦੇ ਵਿੱਚ ਇਹ ਰਿਵਾਜ ਹੈ ਕਿ ਦਰਿਆਵਾਂ ਨੂੰ ਨੱਕਾ ਲਾਈਦਾ ਹੈ। ਪਿੱਛੇ ਲਾਇਆ ਨਾ ਦਰਿਆ ਨੂੰ ਨੱਕਾ ਸੁਲਤਾਨਪੁਰ ਲੋਧੀ 'ਚ 2023 'ਚ ਦਰਿਆ ਟੁੱਟ ਗਿਆ ਤੇ ਜਿਹੜੇ ਇੰਜੀਨੀਅਰ ਆਏ ਤੇ ਉਹ ਕਹਿਣ ਲੱਗੇ ਉਹਦੇ ਸੰਤ ਸੀਚੇਵਾਲ ਜੀ ਨੂੰ ਕਿ ਬਾਬਾ ਜੀ, 300 ਦਿਨ ਚਾਹੀਦੇ, 300 ਦਿਨ, ਤੇ ਪਾਣੀ ਉਤਰੂਗਾ ਤੇ ਨੱਕਾ ਲਾਵਾਂਗੇ। ਉਹਨਾਂ ਨੇ ਫਿਰ ਸਾਰੀ ਸੰਗਤਾਂ ਬੁਲਾਈਆਂ, ਸਿੱਖ ਪੰਥ ਦੇ ਲੋਕ ਆਏ, ਰਵਿਦਾਸੀ ਭਰਾ ਆਏ, ਮੁਸਲਮਾਨ ਆਏ, ਦਲਿਤ ਭਾਈਚਾਰਾ ਆਇਆ, ਈਸਾਈ ਵੀਰ ਆਏ ਤੇ ਲੱਖਾਂ ਲੋਕ ਲੱਗੇ ਬੋਰੀਆਂ ਭਰਨ, ਹਜ਼ਾਰਾਂ ਟਰੈਕਟਰ ਜਿਹੜੇ ਲੋਕਾਂ ਨੂੰ ਚੰਗੇ ਨਹੀਂ ਲੱਗਦੇ ਤਖਤ ਤੇ ਬੈਠੇ ਹੋਏ, ਤੇ ਜਿਨ੍ਹਾਂ ਨੂੰ ਕੱਲ ਤੱਕ ਲੋਕੀ ਕਹਿੰਦੇ ਸੀ ਨਸ਼ੇੜੀ। ਫਿਰ ਚੱਲਦੇ ਦਰਿਆ ਨੂੰ 28 ਦਿਨਾਂ 'ਚ ਦੁਨੀਆ 'ਚ ਅਗਰ ਕਿਸੇ ਨੇ ਨੱਕਾ ਲਾਇਆ ਤੇ ਉਹ ਪੰਜਾਬੀ ਨੇ, ਕੋਈ ਹੋਰ ਨਹੀਂ ਕੀਤਾ।
ਸਤਿ ਸ੍ਰੀ ਅਕਾਲ। ਤੇ ਬਸ ਇਹਨਾਂ ਹੀ ਅੱਖਰਾਂ ਨਾਲ ਇਜਾਜ਼ਤ ਚਾਹੁੰਦਾ ਔਰ ਮੁਬਾਰਕਬਾਦ ਦਿੰਦਾ ਖਾਸ ਕਰ ਇੱਥੇ ਦੀ ਟੀਮ ਨੂੰ, ਡਾਕਟਰ ਸਾਹਿਬ ਨੂੰ, ਮਿੱਠੂ ਭਾਈ ਨੂੰ, ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਬਹੁਤ ਵੱਡਾ ਪ੍ਰੋਗਰਾਮ ਅੱਜ ਆਰਗੇਨਾਈਜ਼ ਕੀਤਾ। ਸਮੇਂ-ਸਮੇਂ ਸਿਰ ਫਿਰ ਆਵਾਂਗੇ। ਸਾਡੀ ਮੁਹੱਬਤ ਨਫ਼ਰਤ ਦੇ ਉੱਤੇ ਹਾਵੀ ਹੈ, ਪਰ ਇਨਸ਼ਾਅੱਲਾ ਪੰਜਾਬ ਤੋਂ ਇਹ ਸੁਨੇਹਾ ਪੂਰੇ ਦੇਸ਼ ਨੂੰ ਜਾਂਦਾ ਰਹੇਗਾ। ਇਹਨਾਂ ਹੀ ਅੱਖਰਾਂ ਨਾਲ ਦੁਆ ਕਰਦਾ ਕਿ ਅੱਲਾ ਇਸ ਤੇ ਅਮਲ ਦੀ ਤੌਫੀਕ ਅਤਾ ਫਰਮਾਏ। وآخر دعوانا أن الحمد لله رب العالمين।
ਬਹੁਤ ਬਹੁਤ ਧੰਨਵਾਦ ਜੀ।